ਲੋਟ ਆ, ਲੋਟ ਆ। ਸੜਕ ਤੇ ਜਾਂਦਾ ਸੋਨਾਲੀਕਾ, ਸੋਨਾਲੀਕਾ ਤੇ ਬੈਠਾ ਹੋਇਆ ਆਪਣੇ ਵਾਲਾ ਚੋਬਰ ਤੇ ਵੱਟਾਂ ਪਾਉਣ ਜਾਂਦੇ ਆ ਨੌਜਵਾਨ ਖੇਤ। ਕੰਮ ਗਿੱਲਾ ਸਿੱਲਾ ਹੋ ਗਿਆ, ਕੱਲ੍ਹ ਕਣੀਆਂ ਹੈਗੀਆਂ ਤਾਂ ਤਿੰਨ ਚਾਰ ਉਂਗਲਾਂ, ਤੇ ਕਣਕ ਦਾ ਵੀ ਅੱਧ ਵਿਚਾਲਾ ਹੋ ਰਿਹਾ। 5-6 ਦਿਨ ਹੋ ਗਏ ਕਣਕ ਬੀਜੇ ਨੂੰ। ਤੇ ਭਾਈ ਸਾਰਿਆਂ ਤੋਂ ਪਹਿਲਾਂ ਤਾਂ ਗੁਰਪੁਰਬ ਦੀਆਂ ਵਧਾਈਆਂ ਬਾਈ ਵੀਡੀਓ ਦੇਖਣ ਵਾਲੇ ਸਾਰੇ ਵੀਰਾਂ ਭੈਣਾਂ ਨੂੰ। ਪਿੰਡ surtia ਤੋਂ ਸਤਿ ਸ੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ।
ਹਾਂਜੀ।
ਠੀਕ ਹੈ, ਤੇ ਨਾਲ ਭਾਈ ਕਾਲਾ ਨੌਜਵਾਨ ਫਿਰ ਚੜ੍ਹਾ ਲਿਆਂਦਾ ਅੱਜ। ਮੋੜ ਬੰਨਾਂਗੇ ਨਾਲ ਦੀ ਨਾਲ। ਹੋ ਗਿਆ ਭਾਈ ਕੱਤਾ 20, 5 ਨਵੰਬਰ ਵਰ੍ਹਾ 2025, ਦਿਨ ਬੁੱਧਵਾਰ ਦਾ। ਸਮਾਂ ਕਾਲਿਆ?
ਸਮਾਂ ਤਾਂ ਵੱਜ ਗਏ ਹੋਣਗੇ 11 ਗੁਰਾਂ।
ਸਮਾਂ ਹੋਊ 11:30 ਵਜੇ ਦੇ ਆਸ-ਪਾਸ ਇੱਥੇ ਜੀ।
ਵੱਜ ਗਏ?
ਹੋਰ।
11 ਵੱਜਿਆ, ਮੇਰਾ ਟਾਈਮ ਸਹੀ ਆ। 4 ਮਿੰਟ ਰਹਿੰਦੇ ਆ ਹਜੇ।
ਤੇਰਾ ਆਈਡੀਆ ਜ਼ਿਆਦਾ ਸਹੀ ਆ। ਕਾਲਿਆ, ਇੱਕ ਬਾਈ ਨੇ ਗੱਲ ਪੁੱਛੀ ਸੀਗੀ ਤੇਰੇ ਆਪਣੀ ਕੱਲ੍ਹ malaysia ਵਾਲੀ ਗੱਲਬਾਤ ਦੇਖ ਕੇ। ਤੇ ਉਹ ਬਾਈ ਕਹਿੰਦਾ, ਇੱਕ ਗੱਲ ਦੱਸੋ ਬਾਈ।
ਹਾਂ।
ਕਹਿੰਦਾ ਲਟਕੇ ਦੀ ਕਹਿੰਦਾ 12ਵੀਂ ਵੀ ਕਰੀ ਨਾ ਹੋਵੇ, ਅੱਛਾ, ਘਰੇ ਡੱਕਾ ਨਾ ਤੋੜਦਾ ਹੋਵੇ, ਤੇ ਜੇ ਉਹਨੂੰ malaysia ਭੇਜ ਦਈਏ ਕਾਮਯਾਬ ਹੋ ਜੂ ਕਿ ਨਾ?
ਕਾਮਯਾਬ ਤਾਂ ਜੇ ਕੰਮ ਕਰੂਗਾ ਤਾਂ ਕਾਮਯਾਬ ਹੋ ਜੂਗਾ।
ਤੇ ਹੁਣ ਜੇ ਜੇ ਇੱਥੇ ਡੱਕਾ ਨਹੀਂ ਤੋੜਿਆ, ਉੱਥੇ ਜਾ ਕੇ ਤੋੜੂ ਫਿਰ?
ਨਹੀਂ ਤਾਂ ਫਿਰ ਇੱਥੇ ਵੀ ਲੌਂਕੀ ਜਾਂਦਾ ਹੈਗਾ। ਕੀ ਕਰੂਗਾ? ਹੈਂ? ਉੱਥੇ ਤਾਂ ਹੁਣ ਭੁੱਖਾ ਮਰਦੇ ਨੂੰ ਕਰਨਾ ਪਊ, ਘਰੋਂ ਪੈਸੇ ਨਾ ਦੇਣ।
ਹਾਂ ਭਾਈ, ਕਾਲਾ ਕਹਿੰਦਾ ਜੇ ਤੁਸੀਂ ਘਰੋਂ ਪੈਸੇ ਨਾ ਭੇਜੇ, ਭੁੱਖਾ ਮਰਦਾ ਆਪੇ ਹੀ ਕਰੂਗਾ ਬਾਈ।
ਆਪੇ ਆਖੂ ਮੈਨੂੰ ਤਾਂ ਕੰਮ ਭਾਲ ਕੇ ਦਿਓ।
ਹਾਂ, ਬਾਕੀ ਬਾਈ ਕਾਲੇ ਨੇ ਕੱਲ੍ਹ ਹੀ ਨਿਬੇੜਾ ਕਰਤਾ ਸੀ ਇਸ ਗੱਲ ਦਾ, ਕੱਲ੍ਹ ਵਾਲੀ ਵੀਡੀਓ 'ਚ, ਕਿ ਭਾਈ ਜਿਹੜਾ ਇੱਥੇ ਨਹੀਂ ਡੱਕਾ ਤੋੜਦਾ, ਉੱਥੇ ਜਾ ਕੇ ਵੀ ਮੁਸ਼ਕਲ ਆ ਭਾਈ। ਤੇ ਬਾਹਲਾ ਕਰੂ ਤਾਂ ਆਪਦਾ ਖਾਣ ਪੀਣ ਉੱਥੋਂ ਕੱਢ ਸਕਦਾ ਬੰਦਾ, ਤੇ ਜਾਂ ਫਿਰ ਦੁਬਾਰੇ ਟਿਕਟ ਭੇਜ ਕੇ ਤੁਸੀਂ ਉਹਨੂੰ ਵਾਪਸ ਸਦਾ ਸਕਦੇ ਹੋ, ਇੰਨਾ ਹੋ ਸਕਦਾ ਹੈਗਾ।
ਵਿੱਚ ਬਹੁਤੇ ਨਸ਼ੇੜੀਆਂ ਨੂੰ ਭੇਜ ਦਿੰਦੇ ਨੇਗੇ ਵੀ ਉੱਥੇ ਜਾ ਕੇ ਨਸ਼ਾ ਕਰਨੋਂ ਹਟ ਜੂ, ਉੱਥੇ ਆਮ ਮਿਲਦਾ।
ਹਾਂ, ਉੱਥੇ ਕਾਲਾ ਕਹਿੰਦਾ ਭਾਈ ਇਹੋ ਜਿਹੀਆਂ ਚੀਜ਼ਾਂ ਵੱਧ ਨੇਗੀਆਂ, ਤੇ ਆਮ ਹੀ ਤੁਸੀਂ ਇਹ ਗੱਲਾਂ ਸੁਣਦੇ ਹੋਵੋਗੇ, ਵੱਡੇ ਵੱਡੇ ਦੇਸਾਂ 'ਚ ਵੀ ਇਹੋ ਜਿਹਾ ਭਾਈ ਮਾਲ ਪੱਤਾ ਵਾਧੂ ਮਿਲਦਾ ਗਾ। ਤੇ ਉੱਥੇ ਸਗੋਂ ਇਹੋ ਜਿਹੇ ਕੰਮ 'ਚ ਵੱਧ ਕੰਮ ਖਰਾਬ ਆ ਕਾਲਿਆ ਨਾ, ਇਹੋ ਜਿਹੀਆਂ ਗੱਲਾਂ 'ਚ।
ਉੱਥੇ ਭੇਜਿਆ ਸੀ, ਇੱਕ ਬੰਦਾ ਟੱਕਰਿਆ ਸੀਗਾ।
ਹਾਂ।
ਆਇਆ ਉਹ, ਕੰਮ ਦਾ ਤਾਂ ਹੋਵੇ ਨਾ।
ਹਾਂ।
ਸਮਾਨ ਦੀ ਤੋੜ ਲੱਗੀ ਰਿਹਾ ਕਰੇ ਉਹਨੂੰ, ਕਹਿੰਦਾ ਮੈਂ ਤਾਂ ਉੱਥੇ ਖਾਂਦਾ ਸੀ ਵਾਧੂ।
ਹਾਂ।
ਤੇ ਇੱਥੇ ਵੀ ਖਾਂਦਾ ਸੀ ਆ ਕੇ, malaysia ਜਾ ਕੇ ਵੀ ਖਾਂਦਾ ਸੀਗਾ ਉਹ।
ਅੱਛਾ।
ਉੱਥੇ ਫਿਰ ਸਾਡੇ ਕੋਲੇ ਬੰਦਾ ਆਉਂਦਾ ਸੀ ਉੱਥੇ, ਦੂਜੇ ਇੰਡੋਨੇਸ਼ੀਆ ਖਾਂਦੇ ਸੀਗੇ, ਉਹਨਾਂ ਕੋਲੇ ਆਇਆ, ਉਹਨਾਂ ਕੋਲੇ ਬਹਿ ਕੇ ਖਾਣ ਲੱਗ ਗਿਆ ਉਹ। 2 ਦਿਨ ਖਾਧਾ ਉਹਨੇ, ਤੀਜੇ ਦਿਨ ਖਾਣੋਂ ਹਟ ਗਿਆ ਇੰਡੋਨੇਸ਼ੀਆ ਵੀ।
ਹਾਂ।
ਹੈਂ, ਫਿਰ ਚੱਕਿਆ ਸਮਾਨ ਉੱਥੋਂ ਭੱਜ ਗਿਆ ਉਹ।
ਅੱਛਾ।
ਆਪਦੇ ਜਿੱਥੇ ਪਹਿਲਾਂ ਰਹਿੰਦਾ ਸੀਗਾ।
ਹਾਂ।
ਘਰਦਿਆਂ ਤਾਂ ਐਂ ਭਜਾਈ ਜਾ ਕੇ ਨਸ਼ਾ ਹਟ ਜੂਗਾ, ਤੇ ਉੱਥੇ ਜਾ ਕੇ ਵੱਧ ਖਾਣ ਲੱਗ ਗਿਆ।
ਉੱਥੇ ਵਧਾ ਤਾ ਕੰਮ ਉਹਨੇ।
ਉੱਥੇ ਹੁਣ ਇੱਕ ਅੱਧੇ ਵਾਰ ਤਾਂ ਫਰੀ ਖਵਾ ਹੀ ਦਿੰਦਾ ਕੋਈ ਨਾ ਕੋਈ।
ਹਾਂ।
ਵੀ ਕੱਲ੍ਹ ਨੂੰ ਇਹ ਅੜ ਜੂਗਾ।
ਐਂ ਤਾਂ ਲਾਉਣ ਵਾਲੇ ਵੀ ਖਵਾ ਦਿੰਦੇ ਆ ਕਾਲਿਆ ਵੀ ਅੱਗੇ ਤੋਂ ਵੀ ਹਾਂ, ਵੀ ਇਹ ਖਵਾਉਂਦਾ ਰਹੂ ਅੱਗੇ ਤੋਂ।
ਵੀ ਕੱਲ੍ਹ ਨੂੰ ਅੜ ਜੂਗਾ।
ਪੈਸੇ ਪੂਸੇ ਵਾਲੇ ਬੰਦੇ ਨੂੰ ਵੀ ਬਹੁਤ ਸਾਰੇ ਬੰਦੇ ਭਾਈ ਇਸੇ ਕਰਕੇ ਲਾ ਦਿੰਦੇ ਆ। ਇੱਥੇ ਹੀ ਲਾ ਦਿੰਦੇ ਆ ਆਪਾਂ ਵੀ ਗੱਡੀ ਕਾਲਿਆ।
ਇੱਥੇ ਲਾ ਦੇ, ਕਿਤੇ ਮਰਜ਼ੀ ਲਾ ਦੇ, ਆਪਾਂ ਇਹ ਧਾਰੀ ਕਹੇ ਤਾਂ ਰੱਖ।
ਇਹਦੇ 'ਚ ਆਪਾਂ ਪਾਉਣੇ ਆ ਪੰਜ ਕਿਆਰੇ, ਬਹੁਤ ਰਹਿਣਗੇ ਕਾਲਿਆ। ਪਿਛਲੇ ਵਾਰੀ ਛੋਟੇ ਕਰਤੇ ਸੀ ਕਿਆਰੇ। ਕਹੇ ਲਾ ਲਈਂ ਦੋਨੇ ਓਏ।
ਲਾਊਂਗਾ।
ਹੈਂ? ਲੌਕ ਲੱਗ ਗਿਆ, ਬੰਦ ਹੋਈ ਨਹੀਂ ਸੀ।
ਹੈਂ? ਕਿਹਦੇ ਉੱਤੇ ਪਾਉਣਾ?
ਕਣੀ ਕਲਾਮਣ ਦਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਬਾ ਲੋਟ ਆ, ਦੱਬੀ ਚੱਲ ਗੱਡੀ। ਉਧਰਲੇ ਸਿਰੇ ਜਾਏਗਾ ਕਿ ਇੱਧਰਲੇ ਸਿਰੇ ਹੈ?
ਬੀ ਵਾਲਾ।
ਕਹਾ ਦੂਜਾ ਓਏ?
ਆਹ ਪਿਆ ਇੱਧਰ ਪਰਲੇ ਪਾਸੇ।
ਆ ਨਾਲ ਦੀ ਨਾਲ ਮੋੜ ਬੰਨ੍ਹੀ ਜਾਵਾਂਗੇ ਇਹ।
ਆ ਬੀ ਪਾਉਣ ਨੂੰ ਕਹਿੰਦਾ ਨਾਲੇ।
ਇੱਥੇ ਪਾਉਣਾ। ਫਿਰ ਇਹਨੂੰ ਬਿਠਾ ਲਾ ਕਾਲੇ ਨੂੰ। ਠੀਕ ਆ ਬਾਈ ਜੀ।
ਮੈਂ ਤਾਂ ਬਹਿ ਜਾਨਾ ਗਾ।
ਤੇ ਨਾਲ ਤੁਰਨਾ ਪਊਗਾ, ਬਾਹਲੀ ਡੂੰਘੀ ਹੋ ਜੂ ਫਿਰ ਬੈਠੇ ਤਾਂ।
ਫਿਰ ਬੀ ਤਾਂ ਸਿੱਟਾਂਗੇ। ਬੀ ਤਾਂ ਸਿੱਟਾਂਗੇ।
ਐਂ ਘੇਰਦਾ ਜੀ ਮਾੜਾ ਮਾੜਾ। ਭਾਈ ਆ ਤੈਨੂੰ ਆਫਰ ਮਿਲ ਗਿਆ ਸਸਤੇ ਭਾਅ 'ਚ। ਹੈਂ?
ਖੜਦਾ ਓ ਇੱਕ ਮਿੰਟ ਆ, ਮੈਂ ਚੱਜ ਨਾਲ ਬੈਠੂੰਗਾ ਫਿਰ। ਚੱਲ।
ਲੈ, ਸਹੀ ਆ, ਮਾੜੇ ਅੱਗੇ ਨੂੰ ਰੱਖ। ਕਾਲੇ ਅੱਗੇ ਦੀ ਸਿੱਟਣੀ ਤਾਂ ਵੀ ਕੋਈ ਨਹੀਂ, ਫਿਰ ਬਾਹਲਾ ਥੱਲੇ ਵਗ ਜੂ ਐਂ ਨਾ। ਹਾਂ, ਕੱਸਣਾ ਪਊਗਾ।
ਇਹ ਤਾਂ ਵਧੀਆ ਨਜ਼ਾਰੇ ਆ ਬੈਠਣ ਦੇ ਓਏ।
ਦੇਖੀਂ। ਬਾਹਲਾ ਨਾ ਸਿੱਟੀ ਜਾਈਂ, ਥੋੜ੍ਹਾ ਥੋੜ੍ਹਾ ਹੀ। ਲੈ ਭਾਈ, ਨੌਜਵਾਨ ਕਹਿੰਦੇ ਜਮਾਂ ਵੱਟਾਂ ਤੇ ਵੀ ਉਗਰਾ ਕੇ ਹਟਾਂਗੇ।
ਇਹ ਤਾਂ ਬਾਹਲੇ ਪੱਟਦੀ ਖਲੇਪੜ ਜੇ ਓਏ।
ਨਹੀਂ ਹੁੰਦੀ ਆ ਕਾਲਿਆ।
ਤਾਂ ਕਿਹੜਾ ਉਹ ਕਰੂਗੀ ਇਹ?
ਆਹ ਵੇਖ, ਮਗਰ ਦੇਖ ਵੱਟ ਬੰਨ੍ਹੀ ਤੂੰ। ਇੱਥੋਂ ਦੀ ਪਾ ਦੇ ਐਂ। ਖਿੱਚੀ ਚੱਲੋ ਯਾਰ, ਵਾਧੂ ਇੰਨੀਆਂ ਵੱਟਾਂ ਤਾਂ। ਇਹਦਾ ਬਈ ਆਹ ਨਜ਼ਾਰਾ ਹੁੰਦਾ ਤਵੀਜ਼ ਵਾਲੀ ਦਾ। ਇਹ ਭਾਈ ਸਾਹਿਬ ਗੱਗੂ ਦਾ ਕਹਾ, ਮੈਂ ਆਪਦਾ ਕਹਾ ਚਲਾ ਕੇ ਰਾਜੀ ਆਂ, ਤੇ ਉਹਦੇ ਨਾਲੋਂ ਥੋੜ੍ਹਾ ਜਿਹਾ ਭਾਰੀ ਆ ਇਹ। ਕਹੇ ਤੇ ਭਾਪੇ ਦਾ ਨਾਂ ਲਿਖਿਆ। ਇਹ ਇੰਨਾ ਕੁ ਪੈਂਡਾ ਜਿਹਾ ਛੱਡਦੀ ਹੁੰਦੀ ਆ। ਦੂਜੀ ਜੰਦਰਾ ਲਿਆਉਣਾ ਹੁੰਦਾ ਜਿਹੜਾ ਖੂੰਜਣ ਵਾਲਾ, ਉਹਦਾ ਉਹ ਉੱਥੇ ਤੱਕ ਜਾ ਕੇ ਭਰਨ ਲੱਗਦਾ ਗਾ, ਤੇ ਫੇਰ ਜਾ ਕੇ ਗੱਲਬਾਤ ਬਣਦੀ ਹੈਗੀ। ਕਹਾ ਹੀ ਡਿੱਗ ਪਿਆ, ਟਰਾਈਪੋਡ ਬਣਾਉਂਦੇ ਸੀਗੇ। ਐ ਲਓ ਭਾਈ, ਟਰਾਈਪੋਡ ਵੀ ਹੈਗਾ ਘਰੇ ਬਈ, ਕਦੇ ਚੱਕਿਆ ਨਹੀਂ ਉਹ। ਓਹੋ, ਕਣਕ ਹੀ ਚੱਕ ਲਿਆਂਦੀ ਮੈਂ ਤਾਂ ਮਾਰ ਕੇ ਟੱਕ।
ਇਹ ਤਾਂ ਵੱਟ ਈ ਵਾਹ ਰਹੀ ਆ, ਕਿਹੜਾ ਵੱਟ ਆ ਓਏ? ਕਿਹੜੀ ਵੱਟ ਆ, ਵੱਟ ਈ ਵਾਹ ਰਹੀ ਆ ਤਾਂ।
ਉਹ ਟਾਹਲੀ ਅੱਗੇ।
ਮੈਂ ਦੂਜੇ ਲੋਟ ਨਾ ਬੈਠਾ ਮੂੰਹ ਕਰਕੇ ਓਏ।
ਤੈਨੂੰ ਪਹਿਲਾਂ ਈ ਆਖਿਆ ਸੀਗਾ।
ਹੈਂ?
ਮਗਰ ਮੂੰਹ ਕਰ ਲੈ, ਤੈਨੂੰ ਕਿਹਾ ਤਾਂ ਸੀ ਉਦੋਂ।
ਹਾਂ, ਤੂੰ ਕਦੋਂ ਕਿਹਾ ਸੀਗਾ?
ਕਿਹਾ ਸੀ ਯਾਰ, ਸਬੂਤ ਵੀ ਹੈਗਾ ਮੇਰੇ ਕੋਲੇ।
ਨਾ, ਮੈਂ ਤਾਂ ਮੰਨਦਾ ਈ ਨਹੀਂ।
ਤੈਨੂੰ ਮੰਨਣਾ ਪਊਗਾ।
ਸਬੂਤ ਦਿਖਾ ਦੇ ਭਲਾਂ ਦੀ।
ਸਬੂਤ ਹੈਗਾ ਸਾਡੇ ਕੋਲ ਕੈਮਰੇ 'ਚ।
ਕੈਮਰੇ 'ਚ ਹੋਵੇ ਭਲਾਂ ਦੀ। ਉਹ ਇੱਕ ਵੀਡੀਓ ਦੇਖੀ ਐ ਤੂੰ?
ਹੈਂ?
ਵੀਡੀਓ ਦੇਖੀ ਐ ਇੱਕ ਤੂੰ?
ਕੇਰਾਂ ਅਸੀਂ ਇੱਕ ਬੰਦਾ ਚੜ੍ਹਾ ਲਿਆ ਸੀ। ਕਹਿੰਦਾ ਮੇਰੇ ਕੋਲ ਝੋਲੇ 'ਚ ਗੰਢੇ ਆ।
ਹਾਂ।
ਅੱਗੇ ਨਾਕੇ ਵਾਲਿਆਂ ਨੇ ਰੋਕ ਲਿਆ, ਉਹਦੇ ਕੋਲ ਪਾਈਆ ਭੁੱਕੀ ਸੀਗੀ। ਉਹ ਕਿਤੇ ਕੁਦਰਤੀ ਵਲੌਗ ਬਣਾਈ ਜਾਂਦਾ ਸੀਗਾ, ਉਹਨਾਂ ਨੂੰ ਦਿਖਾ ਤਾ ਭਾਈ ਅਸੀਂ ਤਾਂ ਰਾਹ 'ਚ ਚੜ੍ਹਾ ਕੇ ਲਿਆਏ ਆਂ ਅਸੀਂ ਤਾਂ।
ਐਂ ਵੱਧ ਗਿਆ ਹੈ।
ਤੇ ਐਂ ਬਾਈ ਕਈ ਇਹੋ ਜਿਹੀਆਂ ਬਣੀਆਂ ਵੀਡੀਓ ਕੰਮ ਵੀ ਆ ਜਾਂਦੀਆਂ ਨੇ।
ਤੇਰਾ ਕੰਮ ਘਟਾ ਦੂਜੇ ਪਾਸੇ ਹੋ ਕੇ ਬੈਠੂੰ ਐਤਕੀਂ ਮੈਂ।
ਤੇ ਉਹ ਬਾਈ ਰਾਹ 'ਚ ਉਹ ਜਦੋਂ ਬਾਬਾ ਚੜ੍ਹਿਆ ਸੀਗਾ, ਉਹ ਬਾਈ ਅਸੀਂ ਉਦੋਂ ਵੀਡੀਓ ਚੱਲਦੀ ਸੀਗੀ ਕਿ ਭਾਈ ਅਸੀਂ ਤਾਂ ਐਂ ਚੜ੍ਹਾਇਆ ਸੀਗਾ ਭਾਈ, ਸਾਡੇ ਕੋਲੇ ਸਬੂਤ ਆ। ਮੈਂ ਕਿਹਾ, ਉਹ ਕਹਿੰਦੇ ਦਿਖਾਓ, ਤੇ ਉਹ ਕਹਿੰਦੇ ਤੁਸੀਂ ਜਾਓ ਬਾਬੇ ਤੋਂ, ਪਤਾ ਨਹੀਂ ਭੁੱਕੀ ਰੱਖ ਲਈ ਕਿ ਛੱਡਤਾ ਕਿ ਨਾ, ਅਸੀਂ ਆਪਦਾ ਟੱਪ ਆਏ ਸੀ ਭਾਈ। ਐਂ ਵੀ ਹੋ ਜਾਂਦਾ ਕਈ ਵਾਰੀ। ਬੜਾ ਕੁਛ ਸਿੱਖ ਗਏ ਉਦੋਂ malaysia ਤੋਂ, ਕਹੇ ਕੂਹੇ ਧੋਣੇ ਵੀ।
ਇੱਥੋਂ ਈ ਜਾਣਦੇ ਆ ਕਹੇ ਧੋਣ ਤਾਂ।
ਪੈਰ ਨਹੀਂ ਗਿੱਲੇ ਹੋਣ ਦਿੰਦਾ ਹੈ।
ਪੈਰ ਤਾਂ ਗਿੱਲੇ ਕਰਨੇ ਆ ਇਦੂੰ ਬਾਅਦ, ਪਹਿਲੀ ਵਾਰੀ ਆ।
ਠੀਕ ਹੈ। ਕੋਈ ਨਹੀਂ ਹੋਣਾ ਤੇਰੇ ਨਾਂ ਵਰਗਾ। ਬੜੇ ਗਾਣੇ ਸੁਣਦਾ ਯਾਰ। ਖਾਸਾ ਝੱਖੜ ਸੀਗਾ ਬਾਈ ਤੇ ਹਵਾ ਅੱਜ ਵੀ ਚੰਗੀ ਸੋਹਣੀ ਵਗੀ ਜਾਂਦੀ ਐ। ਰਾਤ ਨੂੰ ਹਵਾ ਜੀ ਬੰਦ ਹੋ ਗਈ ਸੀ ਤੇ ਤੜਕੇ ਫੇਰ ਕੰਮ ਹਵਾ ਵਾਲਾ ਖਿੱਚ ਰੱਖਿਆ ਰੱਬ ਨੇ। ਤੇ ਟੈਂਪਰੇਚਰ ਥੋੜ੍ਹਾ ਜਿਹਾ ਅੱਜ 2-2.5 ਨੰਬਰ ਡਾਊਨ ਸੀ ਰੋਜ਼ ਨਾਲੋਂ। ਜੇ 16-17 ਹੁੰਦਾ ਸੀ ਤਾਂ ਅੱਜ ਮੰਨ ਲਓ 15 ਕੁ ਭਾਈ punjab ਦਾ ਟੈਂਪਰੇਚਰ ਆ। ਤੇ ਕਾਲਿਆ, ਇੱਕ ਗੱਲ ਦੱਸ, malaysia 'ਚ ਕਿਹੜੇ ਕਿਹੜੇ ਕੰਮ ਕੀਤੇ ਜਾ ਕੇ ਤੂੰ ਫਿਰ 5 ਸਾਲਾਂ 'ਚ?
5 ਸਾਲਾਂ 'ਚ ਪਹਿਲਾਂ ਤਾਂ ਕੀਤਾ ਮੀ ਹੁੰਦੀ ਹੈ ਜਿਹੜੀ ਆਪਣੀ ਮੈਗੀ ਨਹੀਂ ਬਣਾਉਂਦੇ ਉੱਥੇ।
ਮੀ? ਉਹਨੂੰ ਕੀ ਕਹਿੰਦੇ ਆ?
ਉਹਨੂੰ ਮੀ ਕਹਿੰਦੇ ਆ ਉੱਥੇ।
ਮੀ?
ਹਾਂ।
MI?
ME।
ME।
Double E।
MEE, ਮੀ। ਹਾਂ।
ਉਹ ਕੀਤਾ, ਇਹ ਤੋਂ ਬਾਅਦ ਲਾਕਡਾਊਨ ਲੱਗ ਗਿਆ, ਫਿਰ ਕੰਸਟਰਕਸ਼ਨ ਦਾ ਵੀ ਕਰਕੇ ਆਉਂਦੇ ਰਹੇ ਵਿੱਚ ਕਿਤੇ ਕਿਤੇ।
ਕੰਸਟਰਕਸ਼ਨ ਦਾ, ਅੱਛਾ, ਮਿਸਤਰੀਆਂ ਕੋਲੇ?
ਮਿਸਤਰੀਆਂ ਕੋਲੇ। ਫਿਰ ਅਨਾਨਾਸ ਦਾ ਵੀ ਕਰਕੇ ਆਏ ਸਾਲ।
ਅੱਛਾ, ਅਨਾਨਾਸ ਦਾ ਕੀ ਕਰਦੇ ਸੀ? ਕੱਟ ਵੱਢ ਕਰਦੇ ਸੀ?
ਨਾ ਨਾ।
ਪੈਕਿੰਗ?
ਬਸ ਉਹ ਲੱਦ ਕੇ ਲੈ ਜਾਂਦੇ ਸੀ, ਵੇਚ ਆਉਂਦੇ।
ਲੋਡ ਕਰਦੇ ਸੀ?
ਲੋਡ ਕਰਦੇ ਸੀਗੇ।
ਭਰ ਕੇ ਡੱਬੇ?
ਹਾਂ, ਡੱਬੇ ਡੁੱਬੇ ਨਹੀਂ, ਟਰਾਲੇ ਭਰਦੇ ਸੀ ਉੱਥੇ।
ਟਰਾਲੇ ਸਿੱਧੇ ਈ? ਅੱਛਾ।
ਨਿੱਕਾ ਮੋਟਾ ਕੰਮ ਨਹੀਂ, 18 ਟਾਇਰਾ, 26 ਟਾਇਰਾ ਟਰਾਲਾ ਹੁੰਦਾ ਸੀਗਾ ਉੱਥੇ।
ਫਿਸਦੇ ਨਹੀਂ ਸੀ ਉਹ ਫਿਰ?
ਚਿਣ ਕੇ ਰੱਖ ਦਿੰਦੇ ਉਹਨਾਂ ਨੂੰ।
ਚਿਣ ਕੇ, ਅੱਛਾ। ਫਿਰ?
ਇਹ ਤੋਂ ਬਾਅਦ ਉਹ ਕੰਮ ਛੱਡ ਕੇ ਤੇ ਫਿਰ ਮੁੜ ਕੇ ਕੰਪਨੀ 'ਚ ਕੰਮ ਤੇ ਲੱਗਿਆ ਮੈਂ। ਕੰਪਨੀ ਸੀਗਾ ਸਬਜ਼ੀ ਦਾ ਕੰਮ, ਕੰਟੇਨਰ ਆਉਂਦੇ, ਕੰਟੇਨਰ ਲਾਹੁੰਦੇ ਹੁੰਦੇ ਸੀ ਅਸੀਂ।
ਅੱਛਾ, ਉਹ ਇਕੱਲੇ ਅਨਲੋਡ ਕਰਨੇ ਸੀ?
ਹਾਂ, ਉਹ ਇਕੱਲੇ ਲਾਹੁਣੇ ਲਾਹੁਣੇ ਹੁੰਦੇ ਸੀਗੇ। ਹਾਂ। ਤੇ ਉਹਦੇ ਵਿੱਚ ਆਦਾ ਉਦਾ ਆਉਂਦਾ ਹੁੰਦਾ ਸੀਗਾ ਅਦਰਕ। ਹਾਂ। ਅਦਰਕ, ਗੋਭੀ, ਮਿਰਚਾਂ ਤੇ ਕਾਫੀ ਚੀਜ਼ਾਂ ਆਉਂਦੀਆਂ ਹੁੰਦੀਆਂ ਸੀ ਯਾਰ।
ਅੱਛਾ।
ਤੇ ਉੱਥੋਂ ਫਿਰ ਬਾਅਦ ਚ ਮੇਰੀ ਸੈਟਿੰਗ ਜਿਹੀ ਹਿੱਲ ਗਈ ਸੀਗੀ। ਹਾਂ। ਫਿਰ ਮੁੜ ਕੇ ਮੈਂ ਅੰਬਾਂ ਦਾ ਕੰਮ ਕਰਿਆ ਸੀਗਾ। ਉਹ ਫਿਰ ਮੁੜ ਕੇ ਦੁਕਾਨ ਹੀ ਅੰਬ ਵੀ ਵੇਚ ਦਿੰਦੇ ਆ, ਦੁਕਾਨ ਤੇ ਵੇਚ ਦਿੰਦੇ ਆ।
ਅੰਬ ਕੀ ਕਰਦੇ ਸੀ? ਅੱਛਾ, ਬੈਠ ਕੇ?
ਹਾਂ, ਨਹੀਂ, ਬੈਠ ਕੇ ਨਹੀਂ। ਹਾਂ। ਬੈਠਣ ਵਾਲਾ ਕੰਮ ਕਿਹੜਾ ਹੁੰਦਾ ਗਾ ਬਾਹਰ?
ਖੜ੍ਹੇ ਖੜ੍ਹੇ।
ਬੈਠਣ ਵਾਲਾ ਕੰਮ ਕੌਣ ਦਿੰਦਾ ਮੈਨੂੰ ਐਸੇ ਬਾਹਰ? ਬੈਠਣ ਵਾਲਾ ਕੰਮ ਤਾਂ ਆਪ ਹੀ ਕਰ ਲੈ।
ਰੇਹੜੀ ਵਾਲੇ ਵਾਂਗੂ।
ਹਾਂ, ਰੇਹੜੀ ਰੂੜੀ ਵਾਲਾ ਨਹੀਂ ਹੈਗਾ। ਇੱਥੇ ਤਾਂ ਚੱਲ 5 ਕਿਲੋ, 10 ਕਿਲੋ ਲੈ ਜੂ ਬੰਦਾ, ਹਨਾ?
ਹਾਂ।
ਉੱਥੇ ਤਾਂ 100-100 ਕਿਲੋ, 1000 1000, ਹਾਂ, 200-200 ਕਿਲੋ ਐ ਜਾਂਦੇ ਸੀਗੇ।
ਹਾਂ, ਦੋ ਦੋ ਕੁਇੰਟਲ ਇਕੱਠੇ।
ਦੋ ਦੋ ਤਿੰਨ ਤਿੰਨ ਕੁਇੰਟਲ ਵੀ ਜਾਂਦੇ ਸੀਗੇ।
ਹਾਂ।
ਇੱਕ ਕੁਇੰਟਲ ਤਾਂ ਪੰਜ ਪੰਜ ਗ੍ਰੇਡਾਂ 'ਚ ਹੀ ਆ ਜਾਂਦੇ ਹੁੰਦੇ ਸੀਗੇ, ਤੇ ਤਾਂ 50-50 ਗ੍ਰੇਡ ਵੀ ਲੈ ਕੇ ਜਾਂਦੇ ਸੀ ਲੋਕ।
ਅੱਛਾ, ਉਦੋਂ ਬਾਅਦ?
ਬਾਅਦ ਉਹ ਫਿਰ ਬੰਦ ਹੋ ਕੇ ਕਿਤੇ ਹੋਰ ਵਗ ਗਈ। ਫਿਰ ਦੁਬਾਰੇ ਕੰਪਨੀ 'ਚ ਆਇਆ, ਉੱਥੇ ਫਿਰ ਮੇਰੀ ਜਚੀ ਨਹੀਂ ਹੈਗਾ ਕੰਮ ਉਹਨਾਂ ਨਾਲ। ਫਿਰ ਮੈਂ ਛੱਡਤਾ, ਫਿਰ ਮੈਂ ਕੇਲਿਆਂ ਦਾ ਕੰਮ ਕਰਕੇ ਆਇਆ। ਕੇਲਿਆਂ ਦਾ ਲਾਸਟ ਸੀਗਾ।
ਅੱਛਾ, ਇਹਨਾਂ ਸਾਰਿਆਂ 'ਚੋਂ ਵਧੀਆ ਕੰਮ ਕਿਹੜਾ ਲੱਗਿਆ? ਸੌਖਾ ਤਾਂ ਚੱਲ ਕੋਈ ਨਹੀਂ ਹੁੰਦਾ, ਐਂ
ਸੌਖਾ ਤਾਂ ਅੰਬਾਂ ਵਾਲਾ ਕੰਮ ਵਧੀਆ ਲੱਗਿਆ ਮੈਨੂੰ, ਉੱਥੇ ਨਜ਼ਾਰੇ ਸੀ ਸਾਨੂੰ। ਸਾਨੂੰ ਕੋਈ ਰੋਕ ਟੋਕ ਨਹੀਂ ਉੱਥੇ, ਅਸੀਂ ਆਪਦੇ ਆਪ ਹੀ ਬੌਸ ਸੀਗੇ। ਹਾਂ। ਜੇ ਕੰਮ ਕਰਨਾ ਤਾਂ ਕਰੀ ਜਾਂਦੇ ਤੇ ਭੁੱਖ ਲੱਗੀ ਹੁੰਦੀ ਖਾਣ ਪੀਣ ਵੀ ਵਗ ਜਾਂਦੇ। ਸਾਨੂੰ ਕੋਈ ਐ ਨਹੀਂ ਕਹਿੰਦਾ ਖਾਣ ਪੀਣ ਕਿੱਧਰ ਗਏ ਤੁਸੀਂ।
ਹਾਂ। ਮਤਲਬ ਉਹੀ ਜਿਹਾ ਕੰਮ ਹੀ ਆਪਣੇ ਵਰਗਿਆਂ ਨੂੰ ਜਚਦਾ, ਜਿਵੇਂ ਆਪਣੇ ਬੰਦੇ ਜਿਵੇਂ ਹੋਰ ਦੇਸਾਂ 'ਚ ਜਾ ਕੇ ਟਰਾਲਾ ਟਰੂਲਾ ਟਰੱਕ ਚਲਾਉਣ ਲੱਗ ਜਾਂਦੇ ਆ, ਵੀ ਉਹਦੇ 'ਚ ਆਪਦੇ ਮਾਲਕ ਵਰਗਾ ਕੰਮ ਹੋ ਜਾਂਦਾ, ਆਪਦੀ ਮਨ ਆਈ ਜੀ ਕਰਦਾ ਬੰਦਾ।
ਹਾਂ, ਉਹ ਕੰਮ
ਕਿਸੇ ਦਾ ਦਬਾਅ ਨਾ ਹੋਵੇ ਭਾਈ, ਆਪਣੇ ਵਾਲੇ ਬੰਦੇ ਉਹ ਕੰਮ ਪਸੰਦ ਕਰਦੇ ਹੁੰਦੇ ਆ ਵੀ ਕੋਈ ਸਿਰ ਤੇ ਨਾ ਖੜ੍ਹਾ ਹੋਵੇ ਬੰਦਾ, ਐਂ ਜੀ ਨਾ ਕਹੀ ਜਾਵੇ ਆਹ ਕਰ, ਉਹ ਕਰ।
ਜਦੋਂ ਸਿਰ ਜੇ ਤੇ ਖੜ੍ਹ ਜੇ ਫਿਰ ਤਾਂ ਖਿਝ ਚੜ੍ਹੀ ਜਾਂਦੇ, ਫਿਰ ਤਾਂ ਬੰਦਾ ਕੰਮ ਵੀ ਨਹੀਂ ਕਰਦਾ ਹੈਗਾ। ਹਾਂ। ਜੇ ਬੰਦਾ ਆਪਦੀ ਮਰਜ਼ੀ ਨਾਲ ਕਰਦਾ ਵੀ ਇੰਨਾ ਕਰਕੇ ਆਪਾਂ ਵਿਹਲੇ ਆਂ, ਓਨਾ ਕਰਕੇ ਵਿਹਲੇ ਬੈਠੇ ਰਹਿੰਦੇ ਸੀ ਅਸੀਂ।
ਹਾਂ।
ਜਦੋਂ ਕੰਮ ਜ਼ਿਆਦਾ ਹੁੰਦਾ ਸੀ ਉਦੋਂ ਕਰੀ ਜਾਂਦੇ ਸੀ ਉਸ ਹਿਸਾਬ ਨਾਲ।
ਠੀਕ ਹੈ।
ਕੋਈ ਰੋਕ ਟੋਕ ਨਹੀਂ ਸੀ ਉਹਦੇ ਨਾਲ, ਵਧੀਆ ਲਿਹਾਜ਼ ਸੀ ਜਿਹੜਾ ਉਹ ਸੀਗਾ ਬੰਦਾ।
ਲਵਲੀ ਤਾਂ ਕੰਪਨੀ 'ਚ ਆ ਹੁਣ?
ਉਹ ਕੰਪਨੀ 'ਚ ਹੀ ਆ। ਉਹ ਰੇਹੜੀਆਂ ਹੀ ਬਥੇਰੀਆਂ ਚਲਾਈਆਂ ਨੇ, ਫੋਰਕਲਿਫਟ ਜਿਹੀਆਂ।
ਉਹ ਕੀ ਕਹਿੰਦੇ, ਉਹ ਐਂ ਚੱਕ ਕੇ ਜੇ ਮਾਲ ਜਿਹਾ ਧਰਦੀ ਉੱਧਰ ਉੱਪਰ, ਫੋਰ ਟਾਇਰੀ ਜੀ।
ਹਾਂ।
ਕੀ ਫੋਰਕਲਿਫਟ ਕਹਿੰਦੇ ਆ?
ਉਹ ਫੋਰਕਲਿਫਟ ਕਹਿੰਦੇ ਆ ਉਹਨੂੰ ਉੱਥੇ।
ਅੱਛਾ।
ਉਹ ਬਥੇਰੀ ਦੱਬੀ ਆ।
ਠੀਕ ਹੈ, ਉਹਦਾ ਕੰਮ ਵੀ ਲੋਟ ਸੀ, ਉਹਦਾ ਸਰਟੀਫਿਕੇਟ ਬਣਾ ਲੈਂਦਾ।
ਉਹ ਸਰਟੀਫਿਕੇਟ ਕਿਹੜੇ, ਉਹਦੇ ਆਪਦੇ ਸੀਗੇ।
ਲਈ ਫਿਰਦੇ ਰਹਿੰਦੇ ਸੀ ਉੱਥੇ।
ਹਾਂ।
ਬਸ ਜਦੋਂ ਕੋਈ ਪ੍ਰੋਬਲਮ ਹੁੰਦੀ ਸੀ, ਮੰਨ ਕੇ ਚੱਲ ਜਿਵੇਂ ਇਮੀਗ੍ਰੇਸ਼ਨ ਜਾਂ ਕੋਈ ਹੋਰ ਆਉਂਦੇ ਸੀ, ਉਦੋਂ ਮਾੜਾ ਜਿਹਾ ਦੇਖ ਕੇ ਰਹਿਣਾ ਪੈਂਦਾ ਸੀ।
ਠੀਕ ਆ, ਕੰਮ ਤਾਂ ਇੱਕ ਨੰਬਰ 'ਚ ਸੀ, ਫਿਰ ਇਮੀਗ੍ਰੇਸ਼ਨ ਦਾ ਕੀ ਡਰ ਸੀ?
ਹੁੰਦਾ ਭਰਾਵਾ, ਕੰਮ ਦੋ ਨੰਬਰ 'ਚ ਕਰਕੇ ਆਏ ਆ।
ਅੱਛਾ ਜੀ।
ਪਰਮਿਟ ਇੱਕ ਨੰਬਰ ਦਾ ਸੀਗਾ ਉਹ, ਪਲਾਂਟੇਸ਼ਨ ਦਾ ਪਰਮਿਟ।
ਨਹੀਂ, ਫਿਰ ਇੱਕ ਨੰਬਰ 'ਚ ਮੰਨ ਲਾ ਗਿਆ ਬੰਦਾ।
ਹਾਂ।
ਤੇ ਦੋ ਨੰਬਰ 'ਚ ਕਿਵੇਂ ਕੰਮ?
ਕੰਮ ਮਤਲਬ ਆਪਣੇ ਕੋਲੇ ਹੁਣ ਕੋਈ ਰੋਕਦੇ ਆ ਨਾ, ਛੱਡ ਤਾਂ ਦਿੰਦੇ ਨੇ ਉਹ। ਹਾਂ। ਤੇ ਫਿਰ ਆਪਾਂ ਕੰਮ ਗਲਤ ਕਰ ਰਹੇ ਹੁੰਦੇ ਆ, ਆਪਣਾ ਕੰਮ ਨਹੀਂ ਹੁੰਦਾ ਉਹ। ਪਲਾਂਟੇਸ਼ਨ ਦਾ ਕੰਮ ਹੋਰ ਹੁੰਦਾ, ਕੰਸਟਰਕਸ਼ਨ ਵਾਲਾ ਲੈ ਕੇ ਜਾਊਗਾ ਜਿਹੜਾ, ਹਾਂ, ਤੇ ਕੰਸਟਰਕਸ਼ਨ ਦਾ ਕੰਮ ਕਰੂਗਾ, ਉਹਨੂੰ ਤਾਂ ਕੁਛ ਨਹੀਂ ਕਹਿ ਸਕਦੇ ਹੈਗੇ। ਹਾਂ। ਤੇ ਹੁਣ ਮੇਰੇ ਵਰਗਾ ਹੁਣ ਪਲਾਂਟੇਸ਼ਨ ਦਾ ਪਰਮਿਟ ਹੋਊਗਾ ਤੇ ਕੰਸਟਰਕਸ਼ਨ ਦਾ ਕੰਮ ਕਰੂਗਾ, ਉਹਦਾ ਫਿਰ ਉੱਥੇ ਹੁੰਦਾ ਨਾ।
ਠੀਕ ਆ, ਪਰਮਿਟ ਤੋਂ ਬਾਹਰ ਕੰਮ ਕਰਦਾ ਕੋਈ, ਉਹ ਗੈਰ ਕਾਨੂੰਨੀ ਆ।
ਉਹ ਗੈਰ ਕਾਨੂੰਨੀ ਆ।
ਠੀਕ ਆ ਭਾਈ।
ਕਰੀ ਊਂ ਲਗਭਗ ਕਰਦੇ ਸਾਰੇ ਹੀ ਉਹ ਆਹ ਕੰਮ ਨੇ ਉੱਥੇ।
ਹਾਂ।
ਹੁਣ ਉੱਥੇ ਕੰਪਨੀ 'ਚ ਪਹਿਲਾਂ ਲਗਭਗ ਸਾਰੇ ਦੋ ਨੰਬਰ 'ਚ ਸੀਗੇ।
ਹਾਂ।
ਮਤਲਬ ਕਿਸੇ ਕੋਲ ਤਾਂ ਪਾਸਪੋਰਟ ਵੀ ਨਹੀਂ ਸੀ, ਤੈਨੂੰ ਸਹੀ ਦੱਸਾਂ।
ਅੱਛਾ।
ਹੌਲੀ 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 ਉੱਥੇ ਬੌਸ ਨੇ ਫਿਰ ਭਾਈ ਕੰਮ ਕੁੰਮ ਦੇਖ ਕੇ ਉਹਨਾਂ ਦੇ ਪਾਸਪੋਰਟ ਵੀ ਬਣਾਤੇ, ਵੀ ਉਹ ਵੀ ਲਵਾਤੇ, ਪਰਮਿਟ ਵੀ ਲਵਾਤੇ।
ਹਾਂ।
ਉਹ ਹੁਣ ਉੱਥੇ ਬੰਨ੍ਹੇ ਗਏ, ਹੁਣ ਉਹਨੂੰ ਬੌਸ ਗਾਲਾਂ ਵੀ ਦੇਊ, ਕੁਛ ਵੀ ਕਹੂਗਾ, ਉਹਨਾਂ ਨੂੰ ਕੰਮ ਕਰਨਾ ਪਊ ਉੱਥੇ।
ਹਾਂ।
ਹੁਣ ਸਾਡੇ ਵਰਗਿਆਂ ਨੂੰ ਕੋਈ ਗਾਲ ਦੇਊਗਾ ਤੇ ਉਹ ਫਿਰ ਉਸ ਹਿਸਾਬ ਨਾਲ ਹੋ ਕੇ ਸਤਿ ਸ੍ਰੀ ਅਕਾਲ ਬਈ, ਸਾਡਾ ਹਿਸਾਬ ਕਰ
ਕਿਸੇ ਨਾਲ ਤੜਿੰਗ ਵੀ ਹੋਏ ਹੋ ਕਦੇ?
ਵਾਧੂ।
ਕਿਹੜੀ ਗੱਲੋਂ?
ਇੱਕ ਗੱਲ ਹੈਗੀ ਆ, ਉੱਥੇ ਰਿਸ਼ਤੇਦਾਰ ਹੁੰਦਾ ਜਿਹੜਾ ਨਾ, ਉਹਨੂੰ ਰਿਸ਼ਤੇਦਾਰ ਨਾ ਸਮਝ ਕੇ ਜਾਓ, ਉਹਨੂੰ ਬੇਗਾਨਾ ਸਮਝ ਕੇ ਜਾਓ।
ਹਾਂ, ਅੱਛਾ।
ਹਾਂ, ਰਿਸ਼ਤੇਦਾਰ ਉੱਥੇ ਆਪਦੇ ਨਹੀਂ ਰਹਿੰਦੇ ਹੁੰਦੇ।
ਹਾਂ, ਇਹ ਤਾਂ ਭਾਈ ਗੱਲ ਤੇਰੀ ਗੱਲ ਜਮੀ।
ਬੇਗਾਨਾ ਸਮਾਂ ਤੇਰੀ ਹੈਲਪ ਕਰ ਦੂਗਾ, ਆਪਦਾ ਨਹੀਂ ਕਰਦਾ ਕਿਤੇ ਵੀ।
ਹਾਂ।
ਜਿਹੜੇ ਬੇਗਾਨੇ ਹੁੰਦੇ ਆ, ਉਹ ਵਧੀਆ ਸਮਾਂ ਦੀ ਕੰਮ ਆ ਜਾਂਦੇ ਨੇ, ਜਿਹੜੇ ਆਪਦੇ ਹੁੰਦੇ ਨੇਗੇ, ਉਧਰ ਦੁੱਖ ਦੇਣ ਨੂੰ ਆ ਗਿਆ ਹੈਂ, ਉਹ ਫਿਰ ਹੋਰ ਹਿਸਾਬ ਨਾਲ ਚੱਲਦੇ ਆ, ਉਹ ਆਪਾਂ ਨੂੰ ਐਵੇਂ ਸਮਝਦੇ ਨੇ।
ਹਾਂ, ਚੱਲ।
ਜਿਹੜਾ ਆਪਾਂ ਨੂੰ ਸਮਝ ਲੈਂਦਾ ਵੀ ਉਹ ਆਪਣੀ ਕਦਰ ਵੀ ਕਰਦਾ ਬੰਦੇ ਦੀ।
ਚੱਲ ਫਿਰ ਵਧੀਏ ਹੁਣ ਆਪਾਂ ਘਰ ਨੂੰ।
ਘਰ ਨੂੰ ਤਾਂ ਮੋਟਰਸਾਈਕਲ ਤੇ ਵਗ ਜਾਂਗੇ, ਵਧਣਾ ਕਾਹਨੂੰ ਆ।
ਚੱਲ, ਵਧ ਜਾਂਗੇ ਫਿਰ ਹੌਲੀ ਹੌਲੀ। ਤੇ ਮੋੜ ਬੰਨ੍ਹ ਲਏ ਬਈ, ਮੋੜ ਤਾਂ ਇਹਦੇ ਕਿਹੜੇ ਹੁੰਦੇ, ਥੋੜ੍ਹੇ ਥੋੜ੍ਹੇ ਸੀ ਕੰਮ, ਮਗਰ ਦੀ ਮਗਰ ਬੰਨ੍ਹੀ ਗਏ ਕੁਛ ਇੱਧਰਲੇ, ਮੈਂ ਤੇ ਕਾਲੇ ਨੇ ਦੋਨਾਂ ਨੇ ਬੰਨ੍ਹ ਤੇ ਮਨਪ੍ਰੀਤ ਗੱਡੀ ਲੈ ਕੇ ਘਰਾਂ ਨੂੰ ਲੱਫ ਗਿਆ। ਤੇ ਆਪਾਂ ਵੀ ਇਹ ਚੱਲਦੇ ਆਂ। ਤੇ ਹੁਣ ਇਹ ਵੱਟਾਂ ਮਨਪ੍ਰੀਤ ਕਹਿੰਦਾ ਥੋੜ੍ਹੀਆਂ ਜਿਹੀਆਂ ਛੋਟੀਆਂ ਨੇ, ਤੇ ਅੱਜ ਤਾਂ ਗਿੱਲਾ ਕੰਮ ਥੋੜ੍ਹਾ ਥੋੜ੍ਹਾ, ਕੱਲ੍ਹ ਨੂੰ ਇਹਦੇ ਤੇ ਹੱਥਾਂ ਵਾਲਾ ਜਿੰਦਰਾ ਖਿੱਚ ਦਿਆਂਗੇ। ਹੈਗੀ ਆ ਮਿੱਟੀ ਮਾੜੀ ਮਾੜੀ ਪਾਸੇ ਤੇ ਖੜਮੀ ਜੂ ਵੱਟ। ਬੋਰ ਜਾਂ ਮੋਟਰ ਵਾਸਤੇ ਤਾਂ ਇੰਨੀਆਂ ਬਹੁਤ ਨੇ, ਪਰ ਜਦੋਂ ਇਹ ਮੋਗੇ ਦਾ ਪਾਣੀ ਲਾਉਂਦੇ ਆ, ਉਹ ਸਾਹਮਣੇ ਉਹ ਸੂਏ ਤੋਂ ਆਉਂਦਾ ਜਿਹੜਾ, ਤੇ ਉਹਦਾ ਪਾਣੀ ਥੋੜ੍ਹਾ ਜਿਹਾ ਵੱਧ ਹੁੰਦਾ, ਫਿਰ ਉਦੋਂ ਐਂ ਲੱਗਦਾ ਕਈ ਵਾਰੀ ਵੱਟ ਦੇ ਤਰਨੇ 'ਚ ਲੱਗ ਜੇ, ਫਿਰ ਕਣਕ ਜੀ ਪੱਟਾ ਪਟਾਈ ਜੀ ਕਰੀ ਜਾਂਦੇ ਆ, ਤੇ ਇੱਥੋਂ ਦੀ ਫਿਰ ਦੈਂ ਦੈਂ ਡਿੱਗਦਾ ਉਦੋਂ ਪਾਣੀ। ਤੇ ਉਹਦੇ ਵਾਸਤੇ ਚੱਲ ਮਾੜਾ ਜਿਹਾ ਕੱਲ੍ਹ ਨੂੰ ਮਿੱਟੀ ਅੱਠ ਜੂਗੀ ਤੇ ਉਹ ਭਾਈ ਤਗੜਾ ਕਰ ਜਾਏਂ ਕੰਮ। ਕਿਉਂ ਕਾਲਿਆ?
ਸਹੀ ਗੱਲ ਆ।
ਲੋਟ ਆ?
ਤੌੜਾ।
ਮਾਰਾਂ ਸੈਲਫ? ਤੌੜਾ ਭਾਵੇਂ ਮਿੱਟੀ ਆ।
ਮੇਰਾ ਬੇਰ ਖਾਣ ਨੂੰ ਜੀ ਕਰੀ ਜਾਂਦਾ ਹਜੇ ਵੀ ਯਾਰ।
ਬੇਰ ਭਾਲ ਲਾ, ਉੱਥੇ ਖੜ੍ਹ ਜਾਂਦੇ ਆ ਦੁਬਾਰੇ ਫਿਰ ਬੇਰੀ ਥੱਲੇ।
ਹੁਣ ਚੂਣਾ ਲੱਗ ਰਿਹਾ ਉਹਦੇ, ਉਹ ਤਿਆਰ ਹੋ ਰਿਹਾ ਇਹ ਤਾਂ।
ਇਹਨੂੰ ਕੀ ਹੋ ਗਿਆ?
ਚਾਬੀ ਨਹੀਂ ਲੱਗੀ।
ਉਹ ਯਾਰ ਆਹ ਕਹਾ ਪਿਆ ਗਾ, ਇਹ ਵਿੱਚ ਜੜੀ ਜਾਂਦਾ।
ਮੈਂ ਮਾਰਾਂ ਕਿੱਕ?
ਨਾ ਨਾ।
ਹੁਣ ਕਿਹੜਾ ਹੋ ਗਿਆ?
ਓਏ ਹੋਊਗਾ ਹੁਣ, ਆਹ ਦੇਖ।
ਕਹਾ ਖੜਕਦਾ ਨਾ।
ਹੁਣ ਬੰਦ ਨਾ ਹੋ ਜੇ ਕਹਾ ਰੱਖਦੇ ਰੱਖਦੇ।
ਚੱਲ ਇਹਨੂੰ ਕਹਦੇ ਫਿਰ ਚੋਬਰਾ, ਮੈਡੀਕਲ ਤੇ ਖੜਾ ਲਈ।
ਦਵਾ ਲੈਣਾ ਕਿਹੜੇ ਤੇ?
ਉਰਲੇ ਤੇ। ਉਹਦੇ ਕੀ ਨਾਂ ਉਹਦਾ? ਉਹ ਤਾਂ ਗੱਗੀ ਵਾਲੇ, ਗੱਗੀ ਕੋਲੇ ਟੀਕੇ ਹੁੰਦੇ ਨਹੀਂ ਉਹ।
ਠੀਕ।
ਰੋਬਿਨ ਹੁੱਡ ਦੇ।
ਹਾਂ।
ਉਹ ਦੂਜੇ ਤੋਂ ਲੈ ਕੇ ਜਾਣੇ ਆ।
ਮੁਰਗੇ ਵਾਸਤੇ?
ਹਾਂ।